ਸਰ, ਕੀ ਮਸਲਾ ਜਿਹੜਾ ਅੱਜ ਤੁਸੀਂ ਮੰਗ ਪੱਤਰ ਦੇਣਾ ਹੈ?
ਅਸੀਂ ਜਿਹੜੀ ਆਉਣ ਵਾਲੀਆਂ ਜ਼ਿਮੀਂਦਾਰਾਂ ਨੂੰ ਹੁਣ ਝੋਨਾ ਆ ਰਿਹਾ, ਉਹਨਾਂ ਦੇ ਮੁਸ਼ਕਲਾਂ ਰਾਹੀਂ ਥੋੜ੍ਹਾ ਜਿਹਾ ਅਸੀਂ ਜਾਣਾ ਉਹਨੂੰ ਮੰਗ ਪੱਤਰ ਦੇਣ ਆਏ ਹਾਂ। ਇੱਕ ਤਾਂ ਸੜਕਾਂ ਬਹੁਤ ਟੁੱਟ ਗਈਆਂ ਆਹ ਜਿਹੜਾ ਜੈਤੋ ਸਾਈਡ ਆ, ਇੱਥੋਂ ਦੀ ਤਾਂ ਟਰੈਕਟਰ ਲੰਘਣਾ ਹੀ ਨਹੀਂ ਗਾ ਕੋਈ। ਹੋਰ ਜਿਹੜੀ ਮੰਡੀ ਦੀ ਸਾਫ਼ ਸਫਾਈ ਆ, ਹੋਰ ਜੋ ਗੇਟ ਗੂਟ ਹੈ, ਉਸ ਤਰ੍ਹਾਂ ਦੇ ਜਿਹੜੇ ਅਗਾਂਹ ਆ ਸਾਡੀ ਬੰਦੇ ਝੋਨੇ ਲੈ ਕੇ ਆਉਂਦੇ ਆ, ਬਾਹਰਲੇ ਬੰਦੇ ਆ ਕੇ ਇੱਥੇ ਸਾਨੂੰ ਪਰੇਸ਼ਾਨ ਕਰਦੇ ਆ, ਜ਼ਿਮੀਂਦਾਰਾਂ ਨੂੰ ਚੱਕਣ ਚੁਕਾਉਣ ਲੱਗ ਜਾਂਦੇ ਆ। ਉਹਨਾਂ ਦੇ ਵਾਸਤੇ ਵੀ ਤੁਹਾਨੂੰ ਬੇਨਤੀ ਕਰਨ ਆਏ ਵੀ ਭਾਈ ਵੀ ਆਪਣਾ ਇੱਥੇ ਕੋਈ ਚੌਕੀਦਾਰ ਘਲਿਆ ਲਓ ਜਾਂ ਕੋਈ ਇੱਥੇ ਕੋਈ ਕਿਸੇ ਕਿਸਮ ਦੀ ਡਿਊਟੀ ਲਾਓ, ਬਾਹਰਲਾ ਬੰਦਾ ਆ ਕੇ ਇੱਥੇ ਕੋਈ ਹਰਕਤ ਨਾ ਕਰੇ, ਝੋਨਾ ਨਾ ਚੱਕੇ ਜਾਂ ਕੋਈ ਇਹੋ ਜਿਹੀ। ਹੁਣ ਹਾਲਾਤ ਥੋੜ੍ਹੇ ਜਿਹੇ ਖਰਾਬ ਹੈ, ਫਿਰ ਔਖਾ ਹੋ ਜਾਂਦਾ ਸਾਡਾ ਇਹੀ ਮੰਗ।
ਜਿਸ ਤਰ੍ਹਾਂ ਮੰਡੀ ਦੇ ਵਿੱਚ ਝੋਨਾ ਹੈਗਾ ਔਰ ਰਸ਼ ਪਏਗਾ, ਉਸ ਤਰ੍ਹਾਂ ਪਾਰਕਿੰਗ ਵਾਸਤੇ ਵੀ ਕੋਈ ਗੱਲਬਾਤ ਕੀਤੀ ਕੋਈ ਪਾਰਕਿੰਗ ਦਾ ਵੀ ਸਮਾਨ ਕੀਤਾ?
ਹਾਂ, ਪਾਰਕਿੰਗ ਵਾਸਤੇ ਵੀ ਚਾਹੀਦੀ ਹੈ। ਹਾਂਜੀ,
ਕੁਝ ਟਰਾਲੀਆਂ ਸੜਕ ਦੇ ਉੱਤੇ ਖੜ੍ਹ ਜਾਂਦੀਆਂ ਜੀ, ਕਿਸਾਨ ਸੜਕਾਂ ਦੇ ਉੱਤੇ ਟਰਾਲੀਆਂ ਖੜ੍ਹਾ ਲੈਂਦੇ ਆ।
ਇਹ ਇਸੇ ਕਰਕੇ ਆਇਆ ਨਾ ਵੀ ਜਿਹੜੀਆਂ ਰੇਹੜੀਆਂ ਵਾਲੇ ਆ, ਜਿਹੜੇ ਦੂਜੇ ਬੰਦੇ ਆ, ਇਹ ਖੜ੍ਹ ਜਾਂਦੇ ਆ। ਜਿਹੜਾ ਸਾਡੀ ਟਰੈਫਿਕ ਆ, ਝੋਨੇ ਵਾਲੇ ਆ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਉਸੇ ਤੋਂ ਸਾਡੇ ਪ੍ਰਧਾਨ ਵੀ ਉਹਨਾਂ ਨੂੰ ਗੱਲ ਕਰਦੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਹਾਂਜੀ, ਮੈਂ ਅਮਨਦੀਪ ਸਿੰਘ ਢਿੱਲੋਂ, ਪੰਜਾਬ ਪ੍ਰਧਾਨ ਕਿਸਾਨ ਯੂਨੀਅਨ ਫਤਿਹ ਪੰਜਾਬ।
ਅੱਜ ਮਾਰਕੀਟ ਕਮੇਟੀ ਦੇ ਵਿੱਚ ਮੰਗ ਪੱਤਰ ਦੇਣ ਆਇਆ, ਕੀ ਮੰਗਾਂ ਤੁਹਾਡੀਆਂ?
ਸਰ, ਸਾਡੀਆਂ ਮੰਗਾਂ ਇਹੀ ਹੈ ਵੀ ਅਸੀਂ ਪਹਿਲਾਂ ਹੀ ਇਹ ਗੱਲਾਂ ਕਰਨੀਆਂ ਚਾਹੁੰਦੇ ਸੀਗੇ ਵੀ ਇੱਕ ਤਾਂ ਜੇ ਦੇਖਿਆ ਜਾਵੇ, ਜਿਵੇਂ ਆਪਾਂ ਕਹਿੰਦੇ ਵੀ ਜੈਤੋ ਵਾਲਾ ਬਾਈਪਾਸ ਹੈ ਜਾਂ ਜਿਹੜੀਆਂ ਸੜਕਾਂ ਮਤਲਬ ਕਮੇਟੀ ਦੇ ਅੰਡਰ ਆਉਂਦੀਆਂ ਕੋਈ ਵੀ ਹੈ, ਖੱਡੇ ਬਹੁਤ ਵੱਡੇ ਵੱਡੇ, ਜਾਣੀ ਕਿ ਅਸੀਂ ਇਹ ਵੀ ਕਹਿੰਦੇ ਹਾਂ ਵੀ ਜਿਹੜੀ ਜਿਹੜੀ ਕਮੇਟੀ ਦੇ ਅੰਡਰ ਕੋਈ ਵੀ ਚੀਜ਼ ਆਉਂਦੀ ਵੀ ਉਹ ਪ੍ਰਬੰਧ ਸਾਰੇ ਪਹਿਲਾਂ ਕੀਤੇ ਜਾਣ। ਇੱਕ ਨੰਬਰ ਮਤਲਬ ਦੂਜਾ ਨੰਬਰ ਇਹ ਹੈਗਾ ਵੀ ਬਿਨਾਂ ਲਾਇਸੈਂਸ ਤੋਂ ਜਿਵੇਂ ਹੁਣ ਮੰਨ ਲਓ ਕਈ ਆਹ ਝਾਰ ਖਰੀਦੇ ਜਾਂ ਕੁਛ ਵੀ, ਜਾਂ ਕਈ ਫਾਲਤੂ ਹੀ ਮੰਡੀ 'ਚ ਤੁਰੇ ਫਿਰਦੇ ਹੈ ਨਾ, ਝੋਨੇ ਚੱਕਣ ਦੀ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ ਦੇ ਨਕੇਲ ਪਾਈ ਜਾਵੇ, ਸਿਕਿਉਰਿਟੀ ਰੱਖੀ ਜਾਵੇ ਹੈ ਨਾ, ਜਿਵੇਂ ਅੱਗੇ ਹੁੰਦਾ ਕਈ ਵਾਰੀ ਇਹ 'ਚ ਨਹੀਂ, ਜਿਵੇਂ ਅਵਾਰਾ ਪਸ਼ੂਆਂ ਨੂੰ ਮਤਲਬ ਜਿਵੇਂ ਗੇਟ ਤੋਂ ਹੁਣ ਤੁਸੀਂ ਲਾਏ ਵੇ ਤੁਹਾਡੇ। ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਮੇਨ ਜਿਹੜੀ ਇੱਕ ਹੈਗੀ ਹੈ ਵੀ ਜਿਹੜਾ ਹੁਣ ਝੋਨਾ, ਤੁਸੀਂ ਇੱਥੇ ਮੁਕਚਰ ਮਸ਼ੀਨਾਂ ਪਈਆਂ ਆਪਣੀਆਂ, ਅਸੀਂ ਵੀ ਇਹ ਗੱਲ ਨਾਲ ਸਹਿਮਤ ਹੁੰਦੇ ਹਾਂ ਵੀ ਜਿਹੜੀ ਕਮੇਟੀ ਦੀ ਮਸ਼ੀਨ ਹੈ, ਤੁਸੀਂ ਇੱਥੇ ਹੁਣ ਮੁਕਚਰ ਕੱਢਤਾ, ਰਸੀਦ ਦਿਓ, ਆਪਦੀ ਮੋਹਰ ਲਾ ਕੇ ਦਿਓ, ਠੀਕ ਹੈ ਜੀ। ਉਸੇ ਨੂੰ ਅਸੀਂ ਵੀ ਮੰਨਦੇ ਹਾਂ, ਅਸੀਂ ਕਹਿੰਦੇ ਵੀ ਕਮੇਟੀ ਦੀ ਮਸ਼ੀਨ ਨੂੰ ਸਰਕਾਰੀ ਨੂੰ ਮੰਨਿਆ ਜਾਵੇ। ਪਿਛਲੇ ਵਾਰ ਕੀ ਪ੍ਰੋਬਲਮ ਆਈ ਸੀਗੀ, ਅਸੀਂ ਇਸੇ ਕਰਕੇ ਆਏ ਹਾਂ ਇੱਥੇ। ਜੇ ਆਪਣਾ ਮਤਲਬ ਚਲੋ 17 ਸਰਕਾਰ ਵੱਲੋਂ ਪਾਸ ਹੈ, ਜੇ ਤੁਸੀਂ 19 ਕੱਢਤਾ, ਗਾਂਹ ਜਿਹੜੇ ਉਹ ਆੜ੍ਹਤੀਏ ਕਹਿੰਦੇ ਅਸੀਂ ਤਾਂ ਕਮੇਟੀ ਵਾਲੇ ਨੂੰ ਮੰਨਦੇ ਨਹੀਂ, ਕਈ ਕਹੀ ਜਾਂਦੇ ਸ਼ਰੇਆਮ ਅਸੀਂ ਕਮੇਟੀ ਨੂੰ ਨਹੀਂ ਮੰਨਦੇ ਯਾਰ, ਹਨਾ। ਕਮੇਟੀ ਹਾਲਾਂਕਿ ਉਹ ਗੱਲ 'ਚ ਸਹੀ ਸੀਗੀ, ਮੈਂ ਨਹੀਂ ਕਹਿੰਦਾ ਗਾ। ਜੇ ਇੱਥੇ 19 ਸੀ, ਉੱਥੇ 24 ਕਿਉਂ ਹੁੰਦਾ ਸੀ? ਅਸੀਂ ਇਹ ਗੱਲ ਕਹਿੰਦੇ ਹਾਂ, ਤੁਸੀਂ ਆਪਦੇ ਵੱਲੋਂ ਸਰ ਕਮੇਟੀ ਵੱਲੋਂ ਵੀ ਕੀਤਾ ਜਾਵੇ ਵੀ ਜਿਹੜੀ ਇਹਨੂੰ ਸਹੀ ਮੰਨਿਆ ਜਾਵੇ, ਜਿਹੜਾ ਆੜ੍ਹਤੀਏ ਨੂੰ ਨਹੀਂ ਮੰਨਦਾ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਫਿਰ ਜਿਹੜਾ ਸੁੱਕਾ ਝੋਨਾ ਹੈ, ਉਹਨੂੰ ਵੀ ਕਿਸੇ ਵਜ੍ਹਾ ਕਰਕੇ ਜਿਵੇਂ ਤੁਹਾਡਾ ਮੌਚਰ ਜੇ 17 ਆ, ਉੱਥੇ 24 ਬੋਲੀ ਜਾਂਦਾ, ਉਹ 'ਤੇ ਵੀ ਆਪਦੀ ਜਿਹੜੀ ਹੁਣ ਆਪਾਂ ਕਹਿੰਦੇ ਰਸ਼ ਪੈਂਦਾ ਜੀ, ਜੇ ਆਪਾਂ ਉਹਨੂੰ ਤੋਲਾਂਗੇ ਨਾ ਹਫਤਾ ਹਫਤਾ ਰਸ਼ ਤਾਂ ਸਰ ਆਟੋਮੈਟਿਕ ਜੁੜੂਗਾ, ਸਹੀ ਹੈ ਨਾ? ਵੀ ਉਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਜੇ ਆਪਾਂ ਸਹੀ ਪ੍ਰਬੰਧ ਉਹਦੇ ਸੁਚਾਰੂ ਕਰਾਂਗੇ, ਮੇਰੇ ਹਿਸਾਬ ਨਾਲ ਪ੍ਰੋਬਲਮ ਨਹੀਂ ਆਉਂਦੀ।
ਵੈਸੇ ਤਾਂ ਜਿਸ ਤਰ੍ਹਾਂ ਮੰਡੀ ਦੀ ਕੰਧ ਦੇ ਨਾਲ ਝੁੱਗੀਆਂ ਪਾਈਆਂ ਹੋਈਆਂ ਸਨ, ਉਹ ਵੀ ਚੁਕਾਈਆਂ ਗਈਆਂ ਔਰ ਅਵਾਰਾ ਪਸ਼ੂ ਵੀ ਜਿਹੜੇ ਮਿਊਨਿਸਪਲ ਕਮੇਟੀ ਨੇ ਮਤਲਬ ਫੜ ਲਏ ਆ।
ਹਾਂਜੀ।
ਮੰਡੀ ਦੇ ਵਿੱਚ ਕੋਈ ਅਵਾਰਾ ਪਸ਼ੂ ਇੰਨੇ ਦਿਖਾਈ ਨਹੀਂ ਦਿੰਦੇ।
ਹਾਂਜੀ।
ਤੇ ਫਿਰ ਵੀ ਕੋਈ ਨਾ ਕੋਈ ਸਮੱਸਿਆ ਤੁਹਾਨੂੰ ਆਉਂਦੀ ਹੈ ਤੇ ਉਸ ਬਾਰੇ ਵੀ ਦਿੱਕਤ ਆਉਂਦੀ ਹੈ, ਕੀ ਕਹਿਣਾ ਚਾਹੋਗੇ ਫਿਰ ਵੀ?
ਸਰ, ਜਿਹੜੀ ਤੁਸੀਂ ਉਹ ਗੱਲ ਕਹਿੰਦੇ ਜੇ ਉਹ ਝੁੱਗੀਆਂ ਚੁਕਾਈਆਂ ਗਈਆਂ, ਮੈਂ ਇਹ ਗੱਲ ਨਾਲ 100% ਸਹਿਮਤ ਹੁੰਦਾ ਵੀ ਉਹ ਰੋਡ ਸੀ, ਕਿਉਂਕਿ ਰੋਡ ਉੱਥੇ ਛੋਟਾ ਸੀ। ਜੇ ਕੋਈ ਮੰਨ ਲਓ ਕਿਸੇ ਕਾਰਨ ਮੰਨ ਲਓ ਵਿੱਚ ਵੀ ਉਹਨਾਂ ਦਾ ਕੋਈ ਬੱਚਾ ਜਾਂ ਕੁਝ ਵੀ ਆ ਗਿਆ ਹਨਾ, ਉਹ ਜ਼ਿੰਮੇਵਾਰ ਉਹਨੂੰ ਬੰਦੇ ਨੂੰ ਠਹਿਰਾਇਆ ਜਾਂਦਾ ਜਿਹੜਾ ਲੰਘ ਰਿਹਾ। ਹਾਲਾਂਕਿ ਜਗ੍ਹਾ ਰੋਡ ਦੀ, ਉਹ ਇੱਕ ਵਧੀਆ ਕੰਮ ਕੀਤਾ, ਮੈਂ ਇਹ ਨਹੀਂ ਕਹਿੰਦਾ ਵੀ ਉਹ ਚੁਕਾ ਕੇ, ਕਿਉਂਕਿ ਸੜਕ ਦਾ ਥਾਂ ਸੜਕ ਕੋਲੇ ਆਪਣੇ ਚਾਹੀਦਾ ਰੋਡ ਕੋਲੇ, ਠੀਕ ਹੈ ਜੀ, ਉਹ ਸਹੀ ਕੀਤਾ। ਪਰ ਅਸੀਂ ਇਹ ਗੱਲ ਕਹਿੰਦੇ, ਚਲੋ ਪਿਛਲੇ ਵਾਰ ਵੀ ਪ੍ਰਬੰਧ ਹੋਏ ਅਸੀਂ ਆਪਾਂ ਪਿਛਲੇ ਵਾਰ ਵੀ ਇੱਥੇ ਆਏ ਸੀਗੇ, ਉਹ ਹਿਸਾਬ ਨਾਲ ਆਪਾਂ ਇਹ ਕਹਿੰਦੇ ਵੀ ਕੋਈ ਪ੍ਰੋਬਲਮ ਘੱਟ ਤੋਂ ਘੱਟ ਆਵੇ ਜੀ। ਜਿਵੇਂ ਪਿਛਲੇ ਵਾਰੀ ਗਾਰਡ ਵੀ ਰੱਖੇ ਸੀ ਹਨਾ, ਚਲੋ ਜੇ ਐਨਕੀ ਵੀ ਰੱਖੇ ਜਾਂਦੇ ਆ, ਵੀ ਮੰਡੀ ਦੇ ਵਿੱਚ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਕੀ ਹੁੰਦਾ ਸੀ, ਸੁਬਾਹ ਉੱਠਣ ਸਾਰ ਜਾਂ ਉੱਠੇ ਹੁੰਦੇ ਉਹ ਬੱਚੇ ਝੋਨਾ ਚਾ ਕੇ ਭੱਜਣ ਲੱਗ ਪੈਂਦੇ ਹਨਾ, ਉਹ ਚੀਜ਼ਾਂ ਵੀ ਉਹ ਕਹਿੰਦੇ ਜਾਂ ਕੋਈ ਪਾਣੀ ਦਾ ਪ੍ਰਬੰਧ ਆ ਕੁਛ ਵੀ। ਆਪਣੀ ਮੰਡੀ ਮੈਂ ਕਹਿੰਦਾ ਵੀ ਇੱਕ ਨੰਬਰ ਹੋਣੀ ਚਾਹੀਦੀ ਕੋਟਕਪੂਰਾ। ਜਿਵੇਂ ਪਿਛਲੀ ਵਾਰੀ ਚਲੋ ਵਧੀਆ ਰਿਸਪੌਂਸ ਮਿਲਿਆ ਕਮੇਟੀ ਵੱਲੋਂ, ਮੈਂ ਨਹੀਂ ਕਹਿੰਦਾ, ਐਨਕੀ ਵੀ ਉਸ ਹਿਸਾਬ ਨਾਲ ਵੀ ਚੱਲ ਹੋਣਾ ਚਾਹੀਦਾ ਵੀ ਕੋਈ ਪ੍ਰੋਬਲਮ ਨਾ ਆਵੇ ਕਿਸੇ। ਮੇਨ ਮੁੱਦਾ ਹੋਵੇ ਸੜਕ ਵਾਲਾ ਸਰ, ਜਿਵੇਂ ਆਪਾਂ ਕਹਿੰਦੇ ਕਮੇਟੀ ਦੇ ਅੰਡਰ ਜਿਹੜੀ ਸੜਕ ਆਉਂਦੀ ਹੈ, ਉਹ 'ਚ ਖੱਡੇ ਬਹੁਤ ਆ। ਜਿਵੇਂ ਜੇ ਕਮੇਟੀ ਵੱਲੋਂ ਕਿ ਇਹ ਵੀ ਹੋ ਸਕਦਾ, ਮੈਂ ਤਾਂ ਕਹਿੰਦਾ ਕਰ ਦੇਣਾ ਚਾਹੀਦਾ, ਆਪਾਂ ਨੂੰ ਟਾਈਮ ਨਾਲ ਖੱਡੇ ਤਾਂ ਭਰ ਸਕੇ। ਜੇ ਕੋਈ ਟਰਾਲੀ ਉੱਥੇ ਭਰੀ ਹੁਣ ਝੋਨੇ ਦੀ ਮੰਨ ਲਓ ਕੋਈ ਖੱਡੇ 'ਚ ਪੈ ਜਾਂਦੀ ਹੈ, ਨਾਲੇ ਤਾਂ ਸਾਰੀ ਸੜਕ ਬੰਦ ਹੋਊਗੀ ਤੇ ਨਾਲੇ ਜਿਹੜੀ ਕਿਸਾਨ ਦੀ ਨੁਕਸਾਨ ਹੋਣਾ ਵੱਖਰਾ ਹੋਣਾ। ਉਹ ਕਮੇਟੀ ਦੇ ਅੰਡਰ ਜਿਹੜਾ ਕੰਮ ਆ, ਮੈਂ ਕਹਿੰਦਾ ਵੀ ਉਹਨੂੰ ਕੀਤਾ ਜਾਵੇ ਉਦੋਂ ਪਹਿਲਾਂ ਝੋਨਾ ਆਉਣ ਤੋਂ, ਕਿਉਂਕਿ ਹੁਣ ਬਾਸਮਤੀ ਆ ਰਹੀ ਹੈ।
ਠੀਕ ਹੈ।
ਮੰਗ ਪੱਤਰ ਪਾ ਵਿੱਚ ਆ ਬਾਕੀ ਹੈਗਾ ਬਾਈ, ਆਪਾਂ ਚੱਲ ਗਏ ਸ਼ਿਸ਼ਕਾਰ।
ਹਾਂਜੀ, ਹੋਰ?
ਤੇ ਨਵੀਂ ਵਾਲੀਆਂ ਮਸ਼ੀਨਾਂ ਜਿਹੜੀਆਂ ਉਹ ਅਸੀਂ ਟ੍ਰੇਨਿੰਗ ਦੇ ਦਿੱਤੀ ਹੈ ਜੀ। ਜਿਹੜੇ ਅਸੀਂ ਕੱਚੇ ਮੁੰਡੇ ਰੱਖਾਂਗੇ, ਉਹਨਾਂ ਨੂੰ ਵੀ ਅੱਜ ਸ਼ਾਮੀ 4 ਵਜੇ ਟ੍ਰੇਨਿੰਗ ਦਵਾਂਗੇ। ਤੇ ਸਾਡੇ ਵਾਲੇ ਮਾਸਟਰ ਮੀਟਰ ਜਿਹੜੇ ਹੈਗੇ ਚੱਲਦੇ ਆ। ਜੇਕਰ ਕੋਈ ਰੌਲਾ ਪੈ ਜਾਏ, ਬਸ ਕਿਸਾਨ ਨੂੰ ਕੋਲ ਸਿੱਧਾ ਮੰਡੀ ਇੱਥੇ ਸਾਡੇ ਦਫ਼ਤਰ ਆਓ।
ਠੀਕ ਹੈ ਜੀ।
ਠੀਕ ਹੈ, ਸਾਡੇ ਕੋਲ ਦੋ ਤਿੰਨ ਤਰ੍ਹਾਂ ਦੇ ਮਾਸਟਰ ਮੀਟਰ ਆ। ਦੋਨਾਂ ਤਿੰਨਾਂ ਜਿਸ 'ਚ ਮਰਜ਼ੀ ਕਢਾ ਕੇ ਆਓ, ਤਸੱਲੀ ਕਰ ਲਓ।
ਠੀਕ ਹੈ ਜੀ।
ਜਿਹੜਾ ਅਸੀਂ ਕੱਢਦਾ ਮਾਸਟਰ, ਉਹੀ ਮਾਸਟਰ ਮੈਂ ਲੈ ਜਾਣਾ।
ਇਹੀ ਮੰਗ ਹੈ ਜੀ।
ਬਸ ਇਹੀ ਮੰਗ ਆ ਜੀ ਸਾਡੀ, ਉਹ ਕਈ ਪ੍ਰਾਈਵੇਟ ਉਹ ਵੀ ਲਈ ਫਿਰਦੇ।
ਠੀਕ ਹੈ ਬਾਈ ਜੀ। ਚੋਰੀ ਦੀ ਘਟਨਾਵਾਂ ਦੇ ਲਈ ਜੀ, ਉਹ ਆਪਾਂ ਪਹਿਲਾਂ ਤਾਂ ਬਾਹਰ ਹੁੰਦੀਆਂ ਸੀ ਨਾ ਝੁੱਗੀਆਂ, ਉਹ ਬਾਹਲਾ ਤੰਗ ਕਰਦੇ ਸੀ, ਉਹ ਕੱਢੀਆਂ ਗਈਆਂ।
ਹਾਂਜੀ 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 ਹਾਂਜੀ।
ਜਿਹੜੀਆਂ ਲੋਕਲ ਅੰਦਰ, ਉਹ ਅਸੀਂ ਇੱਕ ਵਾਰ ਕੱਢਤੀਆਂ ਸੀਗੀਆਂ। ਉਹ ਹੁਣ ਮੰਜਿਆਂ ਮੁੰਜਿਆਂ ਤੇ ਬੈਠੇ ਆ।
ਠੀਕ ਹੈ ਜੀ।
ਅੱਜ ਸ਼ਾਮ ਨੂੰ ਅਸੀਂ ਉਹਨਾਂ ਨੂੰ ਵੀ ਟਾਈਮ ਦਿੱਤਾ ਹੋਇਆ। ਅੱਜ ਉਹ ਜਿਹੜੇ ਮੰਜਿਆਂ ਮੁੰਜਿਆਂ ਸੁੱਕਾ ਝੋਨਾ ਲੈ ਕੇ ਆਉਣ ਲਈ ਹਾਂ, ਇਹ 100% ਹੈ ਜੀ, ਸੇਮ ਡੇ ਬੋਲੀ ਲੱਗੂਗੀ, ਠੀਕ ਹੈ। ਜਿਹਦੀ ਨਹੀਂ ਬੋਲੀ ਲੱਗਦੀ, ਉਹਨੂੰ ਕਹੋ ਵੀ ਸਿੱਧਾ ਮੰਡੀ ਇੱਥੇ ਆਵੇ, ਉਸ ਨੂੰ ਕਿਤੇ ਨਾ ਜਾਵੇ।
ਠੀਕ ਹੈ ਜੀ।
ਅੱਜ ਐਤਵਾਰ ਹੈ ਨਾ, ਸ਼ਨੀਵਾਰ ਹੈ, ਛੁੱਟੀ ਆ, ਮੈਂ ਇੱਥੇ ਬੈਠਾ। ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਮੈਂ ਇੱਥੇ ਬੈਠੀ ਮੈਨੂੰ
ਵੀ ਸਾਨੂੰ ਆ ਕੇ ਮਿਲ ਲਓ ਬਸ ਇੱਥੇ। ਹਾਂ।
ਹਾਂ।
ਯੂਨੀਅਨ ਫਤਿਹ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ, ਕਿਸ ਸੰਬੰਧ ਵਿੱਚ ਦਿੱਤਾ ਗਿਆ ਜੀ?
ਇਸ ਤਰ੍ਹਾਂ ਜੀ ਉਹਨਾਂ ਨੇ ਆਪਣੀਆਂ ਜਿਹੜੀਆਂ ਮੰਗਾਂ ਰੱਖੀਆਂ ਹੋਈਆਂ। ਇੱਕ ਤਾਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਬੈਠਣ ਦੇ ਲਈ ਜਿਹੜੀ ਸ਼ੈੱਡ ਸਾਨੂੰ ਹੋਰ ਜਿਹੜੇ ਪਿੰਡਾਂ ਵਾਲੀਆਂ ਮੰਡੀਆਂ ਸਾਡੇ ਉਹਨਾਂ 'ਚ ਚਾਹੀਦੇ ਆ, ਅਤੇ ਉਹਦੇ ਲਈ ਮੈਂ ਉਹਨਾਂ ਨੂੰ ਦੱਸਿਆ ਹੈਗਾ ਕਿ ਆਪਣੇ ਜਿਹੜੇ ਹੈਗੇ ਆ ਪੰਜ ਗਰਾਈ ਕਲਾਂ, ਸਰਾਵਾਂ, ਬਹਿਬਲ ਕਲਾਂ, ਜੀਵਨ ਵਾਲਾ, ਵਾੜਾ ਦਰਾਕਾ, ਢੀਮਾਂ ਵਾਲੀ ਅਤੇ ਔਲਖ, ਇੱਥੇ ਨਵੇਂ ਸ਼ੈੱਡ ਜਿਹੜੇ ਹੋਰ ਮਨਜ਼ੂਰ ਹੋ ਗਏ ਆ ਅਤੇ ਇਹ ਮੈਨੂੰ ਲੱਗਦਾ ਹੋਰ ਅਗਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹ ਬਣ ਜਾਣਗੇ ਜੀ। ਇੱਕ ਉਹਨਾਂ ਨੇ ਮਾਸਟਰ ਮੀਟਰ ਦਾ ਕਿਹਾ ਸੀ, ਉਹ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦੱਸਿਆ ਕਿ ਜਿਹੜੇ ਮਾਸਟਰ ਮੀਟਰ ਸਿਰਫ ਮਾਰਕੀਟ ਕਮੇਟੀ ਦੇ ਹੀ ਜਿਹੜੇ ਹੈਗੇ ਆ ਮੰਨੇ ਜਾਣਗੇ। ਜੇਕਰ ਕੋਈ ਹੋਰ ਵਪਾਰੀ ਆਪਣੇ ਮਾਸਟਰ ਮੀਟਰ ਨਾਲ ਮਾਸਟਰ ਕੱਢਦਾ ਹੈਗਾ ਤਾਂ ਉਹ ਮੰਨਣਯੋਗ ਨਹੀਂ ਹੈ। ਜੇਕਰ ਕੋਈ ਇੱਦਾਂ ਦੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਸਾਨੂੰ ਸੰਪਰਕ ਕਰੋ। ਇੱਕ ਉਹਨਾਂ ਨੇ ਮੰਗ ਰੱਖੀ ਸੀਗੀ ਜੀ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ। ਉਹ ਉਹਨਾਂ ਨੂੰ ਦੱਸਿਆ ਗਿਆ ਕਿ ਬਾਹਰੋਂ ਪ੍ਰਸ਼ਾਸਨ ਨੇ ਜਿਹੜੀਆਂ ਝੁੱਗੀਆਂ ਚੁਕਾਤੀਆਂ, ਜਿਹੜਾ ਮੁੱਖ ਕਾਰਨ ਸੀਗਾ, ਕੁਛ ਝੁੱਗੀਆਂ ਜਿਹੜੀਆਂ ਮੰਡੀ ਦੇ ਵਿੱਚ ਆ, ਉਹ ਵੀ ਅੱਜ ਸ਼ਾਮ ਨੂੰ ਚੁਕਾ ਦੇਣੀਆਂ ਅਤੇ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਉਹ ਇਸ ਵਾਰ ਬਿਲਕੁਲ ਬੰਦ ਹੋਣਗੀਆਂ।
ਚੋਰੀ ਦੇ ਮਸਲੇ 'ਚ ਸਰ, ਛੋਟੇ ਛੋਟੇ ਬੱਚੇ ਜਿਹੜੇ 5-7 ਸਾਲ ਤੋਂ ਲੈ ਕੇ 15 ਸਾਲ ਦੇ ਬੱਚੇ ਜਿਹੜੇ ਧੱਕੇ ਨਾਲ ਢੇਰੀਆਂ ਜੋ ਝੋਨਾ ਚੱਕ ਕੇ ਲੈ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਇਹ ਅਸੀਂ ਜੀ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਹੈਗਾ ਵੀ ਥੋੜ੍ਹੀ ਜਿਹੀ ਸਖਤੀ ਕਰਨ ਅਤੇ ਇਹਦੇ ਬਾਰੇ ਪਤਾ ਕਰਨ ਵੀ ਇਹ ਬੱਚੇ ਕਿੱਥੋਂ ਆਉਂਦੇ ਆ, ਕਿਵੇਂ ਹੈਗੇ ਆ, ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਸਮਝਾ ਸਮਝੂ ਕੇ ਰੋਕਿਆ ਜਾ ਸਕਦਾ। ਬੱਚੇ ਨੂੰ ਕੁਛ ਸਖਤੀ ਤਾਂ ਆਪਾਂ ਕਰ ਨਹੀਂ ਸਕਦੇ ਗੇ, ਬਟ ਜਿਹੜੇ ਉਹਨਾਂ ਦੇ ਪਿੱਛੇ ਉਹਨਾਂ ਦੇ ਮਾਂ ਬਾਪ ਆ ਜਾਂ ਕੋਈ ਹੋਰ ਲੋਕ ਆ, ਉਹਨਾਂ ਨੂੰ ਸਖਤੀ ਦੇ ਨਾਲ ਰੋਕਿਆ ਜਾਵੇ।
ਇੱਕ ਜੋ ਇਹਨਾਂ ਨੇ ਮੰਗ ਕੀਤੀ ਹੈ ਕਿ ਲਿੰਕ ਸੜਕਾਂ ਜੋ ਮਾਰਕੀਟ ਕਮੇਟੀ ਦੇ ਅੰਡਰ ਆਉਂਦੀਆਂ, ਉਹਨਾਂ ਵਿੱਚ ਕਾਫੀ ਖੱਡੇ ਪਏ ਹੋਏ ਆ।
ਹਾਂਜੀ, ਮੇਰੇ ਵੀ ਧਿਆਨ 'ਚ ਆਇਆ ਹੈਗਾ ਵੀ ਇਹ ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਇਸ ਸੀਜ਼ਨ ਦੇ ਵਿੱਚ ਪਈ ਹੈ, ਜਿਸ ਕਾਰਨ ਕੁਛ ਕੁ ਸੜਕਾਂ ਦੇ ਵਿੱਚ ਜਿਹੜੇ ਖੱਡੇ ਆ, ਉਹ ਅਸੀਂ ਗੱਲ ਕਰ ਰਹੇ ਹਾਂ ਕਿ ਉਹਦੇ ਜਿਹੜਾ ਪੈਚ ਵਰਕ ਕਰਵਾ ਕੇ ਇੱਕ ਵਾਰੀ ਉਹਨਾਂ ਨੂੰ ਚਾਲੂ ਹਾਲਤ ਦੇ ਵਿੱਚ ਕੀਤਾ ਜਾਵੇ।
ਝੋਨਾ ਸੋਕੇ ਬਾਰੇ ਕੀ ਤੁਸੀਂ ਕਿਸਾਨਾਂ ਨੂੰ ਕਹੋਗੇ?
ਦੇਖੋ ਜੀ, ਅਸੀਂ ਤਾਂ ਕਿਸਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸੁੱਕਾ ਹੀ ਝੋਨਾ ਲੈ ਕੇ ਆਉਣ ਤਾਂ ਕਿ ਉਹ ਸੇਮ ਡੇ ਆਪਣੀ ਫਸਲ ਵੇਚ ਕੇ ਘਰ ਜਾ ਸਕਣ। ਜੇਕਰ ਗਿੱਲਾ ਝੋਨਾ ਲੈ ਕੇ ਆਉਂਦੇ, ਜਿੱਥੇ ਉਹ ਆਪ ਪਰੇਸ਼ਾਨ ਹੁੰਦੇ ਆ, ਉੱਥੇ ਦੂਸਰੇ ਕਿਸਾਨਾਂ ਨੂੰ ਵੀ ਪਰੇਸ਼ਾਨ ਕਰਦੇ ਆ, ਕਿਉਂਕਿ ਉਹਨੂੰ ਖਿਲਾਰਨ ਦੀ ਜਿੱਦ ਕਰਦੇ ਆ, ਜਿਹਦੇ ਨਾਲ ਕੀ ਹੈ ਕਿ ਮੰਡੀ ਦੇ ਵਿੱਚ ਗਲੱਟ ਵੱਜ ਜਾਂਦਾ ਗਾ ਅਤੇ ਜਿਹੜੇ ਨਵੇਂ ਕਿਸਾਨ ਜਿਹੜੇ ਸੁੱਕਾ ਝੋਨਾ ਲੈ ਕੇ ਆਉਂਦੇ, ਕਈ ਵਾਰ ਉਹਨਾਂ ਵਾਸਤੇ ਵੀ ਜਗ੍ਹਾ ਜਿਹੜੀ ਆ ਉਹ ਘੱਟ ਜਾਂਦੀ ਹੈ। ਇਸ ਲਈ ਮੇਰੀ ਬੇਨਤੀ ਹੈ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਸੁੱਕਾ ਝੋਨਾ ਹੀ ਲੈ ਕੇ ਮੰਡੀ ਦੇ ਵਿੱਚ ਆਇਆ।